ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਆ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਆਪਣਾ ਨੰਬਰ ਹੈ ਚੁਰਾਸੀ ਦੋ ਸੱਤਰ ਉੱਨੀ ਅੱਠ ਸੌ ਸਤਾਰਾਂ। ਸੋ ਅੱਜ ਦੀ ਵੀਡੀਓ ਵਿੱਚ ਇੱਕ ਤਾਜੀ ਵੈੜ ਸੂਈ ਵੀ ਤੇ ਇੱਕ ਗੱਭਣ ਚੈੱਕ ਪਾਸ ਬੱਚੀ, ਦੋ ਨਗ ਦਿਖਾਵਾਂਗੇ ਸੇਲ ਆ। ਡਿਟੇਲ ਵੀਰ ਤੋਂ ਪੁੱਛਦੇ ਆਓ, ਅੱਗੇ ਕਰੀਏ ਗੱਲਬਾਤ। ਸਤਿ ਸ਼੍ਰੀ ਅਕਾਲ ਬਾਈ ਜੀ, ਨਾਮ ਐਡਰੈਸ ਦੱਸੋ ਜੀ ਆਪਣਾ।
ਸਤਿ ਸ੍ਰੀ ਅਕਾਲ ਜੀ। ਨਾਮ ਸੰਦੀਪ, ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ। ਮੋਬਾਈਲ ਨੰਬਰ ਹੈਗਾ ਨੜਿੰਨਵੇਂ ਛੇ ਸੌ ਪਚਾਸੀ ਤੀਹ ਦੋ ਸੌ ਤਰਵੰਜਾ।
ਪਹਿਲਾ ਨੰਬਰ ਜਿਹੜੀ ਵੈੜ ਦੇਖਦੇ ਆ, ਸੂਆ ਕਿਹੜਾ ਸੂਈ ਹੈ ਜੀ?
ਦੂਜਾ ਸੂਆ ਜੀ, ਦੰਦਾਂ ਦੀ ਛੇ ਦੰਦ ਆ ਇਹ।
ਕਿੰਨਾ ਕੁ ਟਾਈਮ ਹੋ ਗਿਆ ਸੂਈ ਨੂੰ?
ਇਹ ਸਵੇਰੇ ਸੱਤ ਵਜੇ ਸੂਈ ਆ, ਜੇਰ ਪੈ ਗਈ ਤੇ ਚਾਰ ਸਾਢੇ ਚਾਰ ਕਿਲੋ ਦਾ ਬੋਲਾ ਕੱਢਤਾ।
ਆ ਬਾਲਟੀ 'ਚ ਪਿਆ ਚੱਕੀ ਰੱਖਣੇ ਦਾ।
ਹਾਂ,
ਸੋ ਚਾਰ ਸਾਢੇ ਚਾਰ ਕਿਲੋ ਦਾ ਬੋਲਾ ਕੱਢਤਾ ਆਪਾਂ ਹਨਾ। ਤੇ ਜੇਰ ਜਮਾ ਡਾਨਾ, ਬੱਚਾ ਦੇਤਾ ਇਹਨੇ ਬੱਚਾ ਹਨਾ।
ਜਮਾ ਓਕੇ ਆ, ਜੇਰ ਦੀ ਆਪਣੀ ਬੱਸਾ ਦਿੱਤਾ ਜੀ।
ਚੋਣ ਚਵਾ
ਚੋਣ ਚਵਾਈ ਦਾ ਇੱਕ ਨੰਬਰ ਆ ਵੀਰੇ ਯਾਰ।
ਅੰਦਾਜ਼ਾ ਦੁੱਧ ਕਿੰਨਾ ਕੁ ਪਾ ਦੂਗੀ?
ਤਾਜ਼ਾ ਬਈ ਪਹਿਲਾਂ ਨੇ ਦਿੱਤਾ ਸਤਾਈ ਅਠਾਈ ਕਿਲੋ ਦੁੱਧ,
ਗਰਮੀ ਆ ਗਈ ਮੂਹਰੇ, ਮੰਨ ਕੇ ਚੱਲੀਏ
ਵੀ ਤੀਹ ਪਲੱਸ ਦੁੱਧ ਦਿਓ ਬਈ ਯਾਰ।
ਜੱਟ ਸੌਦਾ ਲਾ ਕੇ ਚੱਲੀਏ, ਪੱਚੀ ਛੱਬੀ ਮੰਨ ਕੇ ਲੈ ਲੇ।
ਜਾਂ ਪੱਚੀ ਛੱਬੀ ਦਾ ਕਿਉਂ, ਜਾਂ ਤੀਹ ਕਿਲੋ, ਤੀਹ ਤੋਂ ਬਾਹਰ ਦੁੱਧ ਦੇਊਗੀ। ਪਾਲੀ ਪੂਲੀ ਜਾਤ ਕੁਆਲਿਟੀ ਵਾਲੀ ਆ, ਇਹ ਕਿਹੜਾ ਕੋਈ
ਠੀਕ ਆ ਵੀ ਇਹਨੂੰ ਸਾਂਭਣ ਵਾਲਾ ਹੋਵੇ ਤੀਹ ਕਿਲੋ ਦੁੱਧ ਚੋ ਸਕਦਾ।
ਤੀਹ ਕਿਲੋ ਦੁੱਧ ਦਿਓ ਬਈ। ਹਾਂ,
ਤੇ ਬਾਕੀ ਹਵਾਨੇ ਤੇ ਨਾੜਾ ਵਗੈਰਾ ਦੇਖੋ।
ਨਾਲਾ ਬਾਕੀ ਅੱਗੇ ਪਿੱਛੇ ਦਾ ਲੇਵਾ ਬਾਈ, ਬਾਈ ਤੈਨੂੰ ਸਵੇਰ ਦਾ ਫੋਨ ਲਾਇਆ ਸੀਗਾ, ਤੇਥੋਂ ਆਇਆ ਨਹੀਂ ਗਿਆ।
ਠੀਕ ਹੈ,
ਤੇ ਅੱਗੇ ਪਿੱਛੇ ਦਾ ਲੇਵਾ ਪੰਡ ਲੇਵੇ ਦੀ ਲਈ ਫਿਰਦੀ ਆ ਜਮਾ।
ਮੰਨ ਕੇ ਚੱਲ ਫਸੀ ਖੜੀ ਜੀ, ਕਹਿੰਦੀ ਸੀ ਚੋ ਚੋ ਹਨਾ।
ਤੂੰ ਤੈਨੂੰ ਫੋਨ ਦਾ ਲਾਇਆ ਸੀਗਾ ਵੀ ਆ ਜਾ ਛੇਤੀ, ਆ ਟਾਈਮ ਲੱਗ ਤਾਂ ਤਾਂ ਚੌੜੀ ਚੂੜੀ ਬਥੇਰੀ ਪਈ ਆ ਬਾਈ ਯਾਰ।
ਹਾਂ, ਟਾਈਮ ਮੱਲੋ ਮੱਲੀ ਲੱਗ ਗਿਆ, ਜਿੱਥੇ ਬਹਿ ਜੀ ਅੱਧਾ ਘੰਟਾ ਲੱਗ ਜਾਂਦਾ। ਠੀਕ ਹੈ, ਬੱਚਾ ਮੇਲ ਕਾਫ ਦੇਤਾ ਇਹਨੇ ਹਨਾ।
ਚਲ ਮੈਂ ਕਿਹਾ ਬੱਸਾ ਦੇਤਾ, ਜੇ ਬੱਸੀ ਹੁੰਦੀ ਫਿਰ ਤਾਂ ਕੋਈ ਲੇਖੇ ਨਹੀਂ ਸੀ।
ਤੋਰੀ ਮਾੜਾ ਜਿਹਾ ਬਾਹਰ ਨੂੰ ਇਹਨੂੰ।
ਹੋਰ ਪਵੇਂ ਨੂੰ
ਸੋ ਜੇਰ ਇਹਦੀ ਆ ਪਈ ਆ ਤੇ ਸੂਈ ਸਵਾਈ ਬੋਲਾ ਕੁਛ ਇਹਦਾ ਚੋਇਆ ਵਾਗਾ।
ਚਾਰ ਸਾਢੇ ਚਾਰ ਕਿਲੋ ਬੱਚਾ ਚੰਗਾ ਕੇ ਮਗਰ ਬੱਸਾ ਵੀਰੇ।
ਠੀਕ ਹੈ, ਸੋ ਮੂੰਹ ਮੱਥਾ ਦੇਖੋ ਸਾਫ ਸੁਥਰਾ ਤੇ
ਹਾਂ, ਪਿਓਰ hf ਅਗਲਾ ਕਹਿੰਦਾ ਕਰੋ ਸਭ ਪਿਓਰ hf, ਵਜਨ ਬੁਜਨ ਦੇਖ ਬੈਠ ਚ ਕਿੰਨਾ।
ਰਾਜੀ ਸਮੀ ਪਲੀ ਬਹੁਤ ਜ਼ਿਆਦਾ ਹੈ ਹਨਾ।
ਹਾਂ,
ਸੋ ਸਮੀ ਪਲੀ ਵੀ ਬਹੁਤ ਜ਼ਿਆਦਾ ਆ, ਰਾਜੀ ਜਿੰਦ ਜਾਨ ਦੇ ਵਿੱਚ ਆ।
ਛੇ ਦੰਦ ਆ ਬਾਈ ਮੂੰਹੋਂ ਤੇ ਪ੍ਰਿੰਟ ਪ੍ਰਿੰਟ ਬਹੁਤ ਤੇਜ਼ ਆ।
ਠੀਕ ਹੈ,
ਮੂੰਹ ਮਾ ਸੁਨੱਖੀ ਦੇਖ, ਤੈਨੂੰ ਮੂੰਹ ਦਿਖਾਉਣਾ ਦਾ ਦੇਖ ਮਾੜਾ ਜਿਹਾ।
ਚੋਣ ਚਵਾ ਦੀ ਇੱਕ ਨੰਬਰ ਹਨਾ।
ਚੋਣ ਚਵਾ ਦੀ ਮੂੰਹ ਦੇਖ ਕਿੰਨਾ ਸੁਨੱਖਾ ਬਾਈ ਬੱਸੀ ਦਾ ਦੇਖ,
ਸੋ ਦੇਖੋ ਮੂੰਹ ਮੱਥੇ ਦੇਖੋ ਜਮਾ।
ਜਮਾ ਇੱਕ ਨੰਬਰ ਆ ਬਾਈ ਯਾਰ।
ਠੀਕ ਹੈ, ਤੇ ਭਾਅ ਇਹਦਾ ਕੀ ਰਹੂਗਾ?
ਮੁੱਲ ਤਾਂ ਬਾਈ ਯਾਰ ਇੱਕ ਲੱਖ ਵੀਹ ਹਜ਼ਾਰ ਰੁਪਇਆ ਕਰ ਲਾ ਯਾਰ, ਇੱਕ ਲੱਖ ਪੰਜ ਹਜ਼ਾਰ ਦੀ ਬੱਸੀ ਦੇ ਦਾਂਗੇ।
ਇੱਕ ਲੱਖ ਪੰਜ ਹਜ਼ਾਰ ਚ ਤੀਹ ਕਿਲੋ ਦੁੱਧ ਦੇਣ ਵਾਲਾ,
ਤੀਹ ਕਿਲੋ ਵਾਲੀ ਕੋਈ ਦਿੰਦਾ ਨਹੀਂ ਬਈ ਯਾਰ, ਥਣ ਲੇਵੇ ਦੀ ਬਾਹਲੀ ਸਾਫ ਆ ਦੇਖ ਲੈ।
ਬਾਕੀ ਤਾਜੀ ਸੂਈ ਸਵਾਈ ਹਨਾ।
ਤਾਜੀ ਸੂਈ ਸਬਾਈ ਬਾਈ ਯਾਰ। ਹਾਂ, ਇਹ ਬਾਈ ਚਾਰ ਮਹੀਨੇ ਦੀ ਗੱਭਣ ਚੱਕ ਪਾਸ ਬੱਸੀ ਆ।
ਅੱਗੇ ਦੋ ਨੰਬਰ ਦੇਖਦੇ ਹਾਂ ਜਿਹੜੀ ਆਪਾਂ। ਦੰਦੋ
ਦੰਦਾਂ ਨਹੀਂ, ਦੰਦ ਨਹੀਂ ਪੱਟੇ ਬਈ ਯਾਰ, ਦੋਂਦੀ ਚੌਗੀ ਹੋ ਸਕਦੀ ਆ ਬਈ ਯਾਰ, ਪੱਟੀ ਨਹੀਂ ਹੈਗੀ।
ਦੋਂਦੀ ਮੰਨ ਲਾ ਹੋਊਗੀ। ਠੀਕ ਹੈ, ਭਾਅ ਇਹਦਾ ਕੀ ਰਹੂਗਾ?
ਹਾਂਜੀ, ਪਾ ਬਾਈ ਮੁੱਲ ਕਰਾਉਣ ਛੱਤੀ ਹਜ਼ਾਰ ਦੀ ਬੱਸੀ ਦੇਵਾਂਗੇ।
ਚਾਰ ਮਹੀਨੇ ਚੈੱਕ ਕਰਾ ਕੇ ਦਿਆਂ।
ਚਾਰ ਮਹੀਨੇ ਚੈੱਕ ਕਰਾ ਕੇ ਡਾਕਟਰ ਆਪਦਾ ਨਾਲ ਲਿਆਵੇ। ਠੰਡੀ ਮਿੱਠੀ ਦੇਖ ਲੈ, ਠੰਡੀ ਬਹੁਤ ਆ, ਝੋਲੀ ਦੇਖ।
ਠੀਕ ਹੈ, ਸੋ ਥਣ ਦੇਖੋ ਚਾਰ ਹੀ ਹੈ, ਕੋਈ ਫੋਟ ਸਾਂਗ ਨਹੀਂ ਇਹਦੇ ਥਣਾਂ ਦੇ ਹਨਾ।
ਚਾਰ ਥਾਣੇ ਬਾਈ। ਹਾਂ, ਚਾਰੇ ਥਾਣੇ।
ਛੱਤੀ ਹਜ਼ਾਰ ਦੀ ਗੱਭਣ ਚੈੱਕ ਕਰਾ ਕੇ ਦੇਵਾਂ।
ਚਾਰ ਮਹੀਨੇ ਡਾਕਟਰ ਆਪਦਾ ਨਾਲ ਲਿਆਵੇ, ਚੈੱਕ ਪਾਸ ਕਰਾ ਕੇ ਲੈ ਕੇ ਜਾਵੇ।
ਠੀਕ ਹੈ, ਸੋ ਰਾਜੀ ਰੂਜੀ ਬਹੁਤ ਆ, ਸਮੀ ਬਲੀ ਵੀ ਹਨਾ।
ਪਲੀ ਦੇਖ ਬਾਈ ਕਿੰਨੀ ਆ ਯਾਰ। ਆਲਾ ਪੈਂਤੀ ਤੀਹ ਤੀਹ ਹਜ਼ਾਰ ਦੀਆਂ ਤਾਂ ਅਫਸਰਾਂ ਕਲੀਆਂ ਫੰਡਰਾਂ ਬੱਸੀਆਂ ਵਿਕੀ ਜਾਂਦੀਆਂ ਨੇ।
ਠੀਕ ਹੈ, ਸੋ ਛੱਤੀ ਹਜ਼ਾਰ ਰੁਪਏ ਦੀ। ਤੇ ਬਾਕੀ ਦੇਖੋ ਘੋੜੀ ਵਰਗੀ ਉੜਦੀ ਆ ਜਮਾਂ। ਪਹਿਲੇ ਨੰਬਰ ਵਾਲੀ ਦੇਖੋ ਜਮਾਂ, ਕਿਆ ਬਾਤ ਆ, ਛਿੱਲੇ ਵੀ ਆਂਡੇ ਵਰਗੀ ਆ ਜਮਾਂ, ਸਾਫ ਸੁਥਰੀ ਇੰਨੀ ਆ।
ਹਾਂ ਜਮਾ ਬਾਈ ਯਾਰ, ਇੰਨੀ ਚਿੱਟੀ ਕੁਕੜੀ ਵਰਗੀ ਬੱਸੀ ਪਈ ਆ ਯਾਰ।
ਤੇ ਜੇਰ ਇਹਦੀ ਆ ਪਈ ਆ ਹਨਾ,
ਇਹ ਆ ਬਈ ਬਾਕੀ ਸੁਨੱਖ ਪੁਣਾ ਬਾਹਲਾ ਬਾਈ ਬੱਸੀ ਦਾ ਦੇਖ ਲੈ। ਲੈ
ਮੂੰਹ ਮੱਥੇ ਚੰਗੀ ਆ। ਤੇ ਨੰਬਰ ਬੋਲ ਦੀ ਵੀਰ ਆਪਣਾ।
ਨੰਬਰ ਨੜਿੰਨਵੇਂ ਛੇ ਸੌ ਪਚਾਸੀ ਤੀਹ ਦੋ ਸੌ ਤਰਵੰਜਾ।
ਪਿੰਡ ਧੌਲਾ, ਜ਼ਿਲ੍ਹਾ ਬਰਨਾਲਾ। ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ।